ਆਖਿਰ ਪ੍ਰਮਾਤਮਾ ਜੋ ਪੁੱਛ ਕਰਦਾ ਹੈ, ਇਹੀ ਪੁੱਛ ਕਰਦਾ ਹੈ, ਤੂੰ ਕੀ ਵਿਆਜਿਆ, ਤੂੰ ਕੀ ਕੀਤਾ ਹੈ? ਤੈਨੂੰ ਸਵਾਸਾਂ ਦੀ ਪੂੰਜੀ ਦਿੱਤੀ, ਉਹ ਕਿੱਥੇ ਕਿੱਥੇ ਤੂੰ ਖਰਚ ਕੀਤੀ ਹੈ, ਉਹਦੇ ਨਾਲ ਤੂੰ ਕੀ ਖੱਟਿਆ? ਤਮਾਮ ਰਿਸ਼ੀ ਮੁਨੀਆਂ ਨੇ ਗਰਭ ਕਾਲ ਦੇ ਬੱਚੇ ਨੂੰ ਬ੍ਰਹਮ ਗਿਆਨੀ ਮੰਨਿਆ, ਉਹਦਾ ਮਨ ਟਿਕਿਆ ਹੋਇਆ, ਕਿਉਂਕਿ ਮਨ ਨੂੰ ਖਿੰਡਾਉਣ ਦੇ ਕੋਈ ਸਾਧਨ ਵੀ ਉਪਲਬਧ ਨਹੀਂ ਨੇ। ਨਾ ਬੱਚਾ ਵੇਖ ਸਕਦਾ ਹੈ, ਨਾ ਸੁਣ ਸਕਦਾ ਹੈ, ਨਾ ਚੱਖ ਸਕਦਾ ਹੈ, ਨਾ ਸਪਰਸ਼ ਕਰ ਸਕਦਾ ਹੈ। ਲਿਹਾਜ਼ਾ ਮਨ ਦੀ ਇਕਾਗਰਤਾ ਬਣੀ ਹੋਈ ਹੈ। ਭਜਨ ਕਰਕੇ, ਤਪ ਕਰਕੇ ਆਖਰ ਮਨੁੱਖ ਕੀ ਲੱਭਦਾ ਹੈ? ਇਕਾਗਰਤਾ ਲੱਭਦਾ ਹੈ। ਤੇ ਸਾਰਾ ਰਸ ਵੀ ਇਕਾਗਰਤਾ ਦੇ ਚ ਹੈ, ਸਾਰਾ ਆਨੰਦ ਵੀ ਇਕਾਗਰਤਾ ਦੇ ਚ ਹੈ। ਕੀਰਤਨ ਦੇ ਚ ਉਦੋਂ ਹੀ ਆਨੰਦ ਬਣਦਾ ਹੈ ਜਦ ਮਨ ਇਕਾਗਰ ਹੋ ਜਾਏ। ਨਿਤਨੇਮ ਦੇ ਚ ਉਦੋਂ ਹੀ ਰਸ ਬਣ ਜਾਏ ਜਦ ਮਨ ਟਿਕ ਜਾਏ। ਭੋਜਨ ਦੀ ਥਾਲੀ ਅੱਗੋਂ ਹੋਵੇ ਤੇ ਮਨੁੱਖ ਨੇ ਉਸੇ ਵਕਤ ਟ੍ਰੇਨ ਤੇ ਜਾਣਾ ਹੋਵੇ, ਸਮਾਂ ਬਹੁਤ ਥੋੜਾ ਹੋਵੇ, ਮਨ ਉਸ ਦਾ ਟ੍ਰੇਨ ਦੇ ਚ ਹੋਵੇ, ਤਾਂ ਭੋਜਨ ਦੇ ਚ ਸਵਾਦ ਨਹੀਂ ਆਵੇਗਾ, ਰਸ ਨਹੀਂ ਆਵੇਗਾ। ਇਕਾਗਰਤਾ ਦੇ ਚ ਹੀ ਰਸ ਹੈ। ਰਸਤੇ ਦੇ ਚ ਨਿਰਤ ਹੋ ਰਿਹਾ ਹੈ, ਸੁੰਦਰ ਗਾਇਨ ਵਾਦਨ ਹੋ ਰਿਹਾ ਹੈ, ਇੱਕ ਮਨੁੱਖ ਵੇਖ ਰਿਹਾ ਹੈ, ਰਸ ਦੇ ਚ ਲੀਨ ਹੈ। ਦਰਅਸਲ ਇਹ ਰਸ ਗਾਣੇ ਦਾ ਨਹੀਂ, ਨਿਰਤ ਦਾ ਨਹੀਂ, ਮਨ ਦੀ ਇਕਾਗਰਤਾ ਦਾ। ਮਨ ਟਿਕ ਗਿਆ, ਮਨ ਉਸ ਦਾ ਇਕਾਗਰ ਹੋ ਗਿਆ। ਆ ਕੇ ਦੂਜੇ ਮਿੱਤਰ ਨੇ ਕਿਹਾ ਭਈ ਘਰ ਨੂੰ ਅੱਗ ਲੱਗ ਗਈ ਹੈ, ਚੱਲ। ਉਹ ਇੱਕਦਮ ਭੱਜ ਪੈਂਦਾ ਹੈ। ਦੂਸਰਾ ਮਿੱਤਰ ਉਸ ਦੀ ਬਾਂਹ ਪਕੜਦਾ ਹੈ, ਬਈ ਇਤਨਾ ਸੁੰਦਰ ਨਿਰਤ ਹੋ ਰਿਹਾ ਹੈ, ਗਾਣਾ ਹੋ ਰਿਹਾ ਹੈ, ਛੱਡ ਕੇ ਕਿੱਥੇ ਜਾ ਰਹੇ ਹੋ? ਕਹਿੰਦੇ ਨੇ ਮੇਰੇ ਘਰ ਨੂੰ ਅੱਗ ਲੱਗ ਗਈ ਹੈ, ਤੁਹਾਨੂੰ ਨਿਰਤ ਦੀ ਪਈ ਹੋਈ ਹੈ। ਨਿਰਤ ਦਾ ਰਸ ਮਾਣਨ ਵਾਲਾ ਜੋ ਮਨ ਸੀ ਉਹ ਘਰ ਚਲਾ ਗਿਆ। ਹੁਣ ਨਿਰਤ ਦੇ ਵਿੱਚ ਕੋਈ ਰਸ ਨਹੀਂ, ਹੁਣ ਸੰਗੀਤ ਦੇ ਵਿੱਚ ਕੋਈ ਰਸ ਨਹੀਂ। ਤੋ ਮਨ ਦੀ ਇਕਾਗਰਤਾ ਬੰਦਾ ਜਪ ਤਪ ਕਰਕੇ ਲੋੜਦਾ ਹੈ, ਔਰ ਇਹ ਇਕਾਗਰਤਾ ਬੱਚੇ ਨੂੰ ਕੁਦਰਤੀ ਮਿਲੀ ਹੋਈ ਹੈ ਜੋ ਮਾਤਾ ਦੇ ਗਰਭ ਦੇ ਵਿੱਚ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਤੂੰ ਉੱਥੇ ਕੀ ਕਰਦਾ ਸੀ? ਖਸਮ ਦੇ ਨਾਲ ਜੁੜਿਆ ਹੋਇਆ ਸੀ, ਤੂੰ ਅੱਠੇ ਪਹਿਰ ਪ੍ਰਾਰਥਨਾ ਦੇ ਸੀ, ਤੂੰ ਅੱਠੇ ਪਹਿਰ ਜੋਗੀ ਦੀ ਤਰ੍ਹਾਂ ਪਰਮਾਤਮਾ ਨਾਲ ਜੁੜਿਆ ਹੋਇਆ ਸੀ। ਖਸਮ ਸੇਤੀ ਅਰਦਾਸ ਵਖਾਣੇ, ਉਰਦ ਧਿਆਨ ਲਿਵ ਲਾਗਾ। ਭਾਵੇਂ ਮਾਤਾ ਦੇ ਗਰਭ ਦੇ ਵਿੱਚ ਇਹ ਉਲਟਾ ਲਟਕਿਆ ਹੋਇਆ ਹੈ, ਪਰ ਧਿਆਨ ਇਸ ਦਾ ਸਿੱਧਾ ਸੀ, ਸੁਰਤ ਇਸ ਦੀ ਸਿੱਧੀ ਸੀ। ਉਰਦ ਧਿਆਨ ਲਿਵ ਲਾਗਾ, ਨਾਮ ਰਜਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਂਗਾ। ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਪਹਿਲੇ ਪਹਿਰ ਦੇ ਵਿੱਚ ਮਨੁੱਖ ਨੂੰ ਨੀਂਦ ਨਹੀਂ ਆਉਂਦੀ ਰਾਤ ਦੇ, ਨੀਂਦ ਦੀ ਸ਼ੁਰੂਆਤ ਦੂਜੇ ਪਹਿਰ ਤੋਂ ਹੁੰਦੀ ਹੈ। ਤੀਜੇ ਪਹਿਰ ਦੇ ਵਿੱਚ ਨੀਂਦ ਬਹੁਤ ਗੂੜ੍ਹੀ ਹੋ ਜਾਂਦੀ ਹੈ, ਬਹੁਤ ਗੂੜ੍ਹੀ। ਅਕਸਰ ਚੋਰ ਚਕਾਰ ਡਾਕੂ ਜਦ ਕੋਈ ਡਾਕਾ ਜਾਂ ਸੰਨ੍ਹ ਮਾਰਦੇ ਨੇ ਤਾਂ ਤੀਸਰੇ ਪਹਿਰ ਦੇ ਵਿੱਚ ਮਾਰਦੇ ਨੇ। ਬਹੁਤ ਗੂੜ੍ਹੀ ਨਿੰਦਰਾ ਉਸ ਵਕਤ ਹੋ ਜਾਂਦੀ ਹੈ। ਤਾਂ ਪਹਿਲੇ ਪਹਿਰ ਦੇ ਵਿੱਚ ਮਨੁੱਖ ਦੀ ਚੇਤਨਾ ਪੂਰਨ ਰੂਪ ਦੇ ਵਿੱਚ ਜਾਗੀ ਹੋਈ ਸੀ, ਇਕਾਗਰਤਾ ਮਨ ਦੀ ਬਣੀ ਹੋਈ ਸੀ, ਮਨ ਦੇ ਵਿੱਚ ਕੋਈ ਖਿੰਡਾਓ ਨਹੀਂ ਸੀ। ਜੀਵਨ ਰੂਪੀ ਰਾਤ ਦਾ ਪਹਿਲਾ ਪਹਿਰ ਮਾਤਾ ਦੇ ਗਰਭ ਦੇ ਵਿੱਚ ਬਤੀਤ ਹੋਇਆ। ਜਨਮ ਹੋਇਆ ਤੇ ਜੰਮਦਿਆਂ ਸਾਰ ਧਿਆਨ ਟੁੱਟ ਗਿਆ, ਇਕਾਗਰਤਾ ਭੰਗ ਹੋਈ। ਸਰੀਰ ਨੇ ਕੁਝ ਸਪਰਸ਼ ਕੀਤਾ, ਅੱਖਾਂ ਨੇ ਕੁਝ ਵੇਖਿਆ, ਕੰਨਾਂ ਦੇ ਵਿੱਚ ਕੁਝ ਆਵਾਜ਼ਾਂ ਦੀਆਂ ਧੁਨੀਆਂ ਪਈਆਂ, ਕੁਝ ਸੰਸਾਰ ਦੀਆਂ ਲਹਿਰਾਂ ਟਕਰਾਈਆਂ, ਇਕਾਗਰਤਾ ਭੰਗ ਹੋ ਗਈ ਔਰ ਇਹ ਧਾਈਆਂ ਮਾਰ ਕੇ ਰੋ ਉੱਠਿਆ। ਪੰਛੀਆਂ ਦੇ ਬੱਚੇ ਜਨਮ ਲੈਂਦਿਆਂ ਚਹਿਚਹਾਂਦੇ ਨੇ, ਪਸ਼ੂਆਂ ਦੇ ਬੱਚੇ ਸੰਸਾਰ ਵਿੱਚ ਆਉਂਦੇ ਨੇ ਖਾਮੋਸ਼ੀ ਨਾਲ। ਇੱਕੋ ਮਨੁੱਖ ਦਾ ਹੀ ਬੱਚਾ ਹੈ ਜੋ ਜਗਤ ਦੇ ਉੱਤੇ ਰੋਂਦਿਆਂ ਹੋਇਆਂ ਹੀ ਆਉਂਦਾ ਹੈ। ਬਗੌਰ ਇਸ ਸੰਬੰਧ ਵਿੱਚ ਭਗਤਾਂ ਨੇ ਮੁਤਾਲਾ ਕੀਤਾ। ਅੰਡਿਆਂ ਦੇ ਚੋਂ ਜਿਉਂ ਪੰਛੀਆਂ ਦੇ ਬੱਚੇ ਨਿਕਲਦੇ ਨੇ, ਗੀਤ ਗਾਉਂਦੇ ਹੋਏ ਹੀ ਸੰਸਾਰ ਵਿੱਚ ਆਉਂਦੇ ਨੇ, ਚਹਿਚਹਾਂਦੇ ਹੋਏ ਆਉਂਦੇ ਨੇ। ਪੂਰਨ ਖਾਮੋਸ਼ੀ ਦੇ ਨਾਲ ਪਸ਼ੂਆਂ ਦੇ ਬੱਚੇ ਜਗਤ ਵਿੱਚ ਜਨਮ ਲੈਂਦੇ ਨੇ। ਇੱਕ ਮਨੁੱਖੀ ਬੱਚਾ ਹੈ ਜੋ ਅਸ਼ਰਫੁਲ ਮਖਲੂਕਾਤ ਕਹਿਲਾਂਦਾ ਹੈ, ਰੋਂਦਾ ਹੋਇਆ ਹੀ ਸੰਸਾਰ ਵਿੱਚ ਆਉਂਦਾ ਹੈ, ਧਾਈਆਂ ਮਾਰ ਕੇ ਰੋਂਦਾ ਹੈ, ਚੀਖ ਨਿਕਲ ਜਾਂਦੀ ਹੈ। ਇਸ ਸੰਬੰਧ ਵਿੱਚ ਪ੍ਰਾਕਿਰਤਿਕ ਢੰਗ ਨਾਲ ਔਰ ਅਧਿਆਤਮਿਕ ਢੰਗ ਨਾਲ ਆਪਣੀ ਆਪਣੀ ਖੋਜ ਹੋਈ ਹੈ। ਵੈਦ ਤੇ ਹਕੀਮ ਇੱਕ ਦਫਾ ਗੁਰੂ ਘਰ ਦੇ ਮਹਾਨ ਦਾਰਸ਼ਨਿਕ ਸੰਤ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸ ਇਕੱਠੇ ਹੋਏ। ਕਹਿਣ ਲੱਗੇ, ਅਸੀਂ ਵੇਖ ਕੇ ਹੈਰਾਨ ਆ ਕਿ ਜੰਮਦੇ ਹੋਏ ਬੱਚੇ ਨੂੰ ਕੋਈ ਭੁੱਖ ਨਹੀਂ ਔਰ ਕੋਈ ਰੋਗ ਵੀ ਨਹੀਂ, ਦੁੱਖ ਨਹੀਂ, ਤਾਂ ਫਿਰ ਇਹਦੇ ਰੋਣ ਦਾ ਕਾਰਨ ਕੀ ਹੈ? ਇਹ ਰੋਂਦਾ ਕਿਉਂ ਹੈ? ਤੇ ਇਤਨੀ ਗੱਲ ਸਪਸ਼ਟ ਹੈ ਕਿ ਰੋਣਾ ਦੁੱਖ ਦਾ ਪ੍ਰਗਟਾਵਾ ਹੈ। ਇਹ ਗੱਲ ਵੱਖਰੀ ਹੈ, ਜਗਤ ਵਿੱਚ ਐਸਾ ਆਖਿਆ ਜਾਂਦਾ ਹੈ ਕਿ ਹੰਝੂ ਕੁਝ ਖੁਸ਼ੀ ਦੇ ਵੀ ਹੁੰਦੇ ਨੇ, ਕਤਈ ਨਹੀਂ ਆਉਂਦੇ। ਹੰਝੂਆਂ ਦਾ ਖੁਸ਼ੀ ਨਾਲ ਕੋਈ ਤਾਲੁਕ ਨਹੀਂ। ਹਾਂ, ਐਸਾ ਹੁੰਦਾ ਹੈ ਜਦ ਖੁਸ਼ੀ ਆਵੇ ਤਾਂ ਅੰਦਰ ਪਿਆ ਹੋਇਆ ਜਿਹੜਾ ਗਮ ਹੈ ਉਹਨੂੰ ਧੱਕਾ ਮਾਰਦੀ ਹੈ ਖੁਸ਼ੀ, ਗਮ ਜਾਂਦਾ ਹੈ ਹੰਝੂਆਂ ਤੇ ਅਸਵਾਰ ਹੋ ਕੇ, ਗਮ ਆਉਂਦਾ ਹੈ ਹੰਝੂਆਂ ਤੇ ਅਸਵਾਰ ਹੋ ਕੇ। ਖੁਸ਼ੀ ਦੇ ਕੋਈ ਹੰਝੂ ਨਹੀਂ ਆਉਂਦੇ, ਆਂਸੂਆਂ ਦਾ ਖੁਸ਼ੀ ਨਾਲ ਕੋਈ ਤਾਲੁਕ ਨਹੀਂ ਹੈ।
ਤੋ ਰੋਣਾ ਲਾਜ਼ਮੀ ਕਿਸੇ ਦੁੱਖ ਦੀ ਬੁਨਿਆਦ ਤੇ ਖੜਾ ਹੈ। ਭਾਈ ਸਾਹਿਬ ਕੋਲ ਪੁੱਛਿਆ ਗਿਆ ਬਈ ਜੰਮਦੇ ਹੋਏ ਬੱਚੇ ਦੇ ਸਰੀਰ ਦਾ ਅਸੀਂ ਅਧਿਐਨ ਕੀਤਾ ਹੈ, ਨਾ ਭੁੱਖ ਹੈ ਨਾ ਰੋਗ ਹੈ, ਫਿਰ ਇਹ ਕਿਉਂ ਰੋਂਦਾ ਹੈ? ਤੋ ਭਾਈ ਸਾਹਿਬ ਦੱਸਦੇ ਨੇ, ਰੋਵੇ ਰਤਨ ਗਵਾਏ ਕੇ ਮਾਇਆ ਮੋਹ ਹਨੇਰ ਗੁਬਾਰਾ, ਉਹ ਰੋਵੇ ਦੁੱਖ ਆਪਣਾ ਹੱਸ ਹੱਸ ਗਾਵੇ ਸਭ ਪਰਵਾਰਾ। ਇਹ ਇੱਕ ਰਤਨ ਗਵਾ ਚੁੱਕਿਆ ਹੈ ਜਿਸ ਕਾਰਨ ਰੋ ਰਿਹਾ ਹੈ। ਇਹਦੇ ਕੋਲ ਇੱਕ ਰਤਨ ਸੀ ਕਿ ਮਨ ਦੀ ਇਕਾਗਰਤਾ, ਮਨ ਦਾ ਟਿਕਾਓ, ਟਿਕੀ ਹੋਈ ਸੁਰਤ, ਉਹ ਰਤਨ ਇਹ ਗਵਾ ਬੈਠਾ ਹੈ। ਇਕਾਗਰਤਾ ਇਸ ਦੀ ਭੰਗ ਹੋ ਗਈ ਹੈ। ਜਨਮ ਲੈਂਦਿਆਂ ਹੀ ਸੰਸਾਰ ਦੀਆਂ ਲਹਿਰਾਂ ਨੇ ਕੋਈ ਸਪਰਸ਼ ਕੀਤਾ, ਕੁਝ ਅੱਖਾਂ ਨੇ ਵੇਖ ਲਿਆ, ਕੁਝ ਕੰਨਾਂ ਨੇ ਸੁਣ ਲਿਆ, ਇਸ ਵਾਸਤੇ ਧਿਆਨ ਭੰਗ ਹੋ ਗਿਆ, ਇਕਾਗਰਤਾ ਟੁੱਟ ਗਈ। ਇਹ ਚੀਖ ਕੇ ਰੋ ਉੱਠਿਆ, ਲਿਵ ਛੁੱਟੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜੰਮਦਿਆਂ ਸਾਰ ਲਿਵ ਟੁੱਟ ਗਈ, ਸੁਰਤ ਟੁੱਟ ਗਈ ਔਰ ਸੰਸਾਰ ਦੇ ਚ ਮਨ ਖਿੰਡ ਗਿਆ। ਧਾਈਆਂ ਮਾਰ ਕੇ ਰੋ ਉੱਠਿਆ, ਕਿਉਂਕਿ ਇਕਾਗਰਤਾ ਦਾ ਸੁੱਖ ਇਹ ਮਾਣ ਚੁੱਕਿਆ ਸੀ। ਸਾਰੀ ਜ਼ਿੰਦਗੀ ਮਨੁੱਖ ਇਕਾਗਰਤਾ ਹੀ ਲੱਭਦਾ ਹੈ, ਜਪ ਕਰਕੇ, ਤਪ ਕਰਕੇ, ਬੰਦਗੀ ਕਰਕੇ। ਔਰ ਇਕਾਗਰਤਾ ਦੀ ਇਹ ਜਿਹੜੀ ਤਲਾਸ਼ ਹੈ, ਇਸ ਤੋਂ ਇੱਕ ਗੱਲ ਸਪਸ਼ਟ ਹੈ ਕਿ ਮਨੁੱਖ ਦੀ ਚੇਤਨਾ ਦੇ ਅੰਦਰ ਇਕਾਗਰਤਾ ਦਾ ਕੋਈ ਰਸ ਮੌਜੂਦ ਹੈ, ਉਸ ਦਾ ਅਨੁਭਵ ਮੌਜੂਦ ਹੈ। ਜਦ ਸੰਸਾਰ ਦੇ ਵਿੱਚ ਕੋਈ ਧਾਰਮਿਕ ਮੰਦਰ ਨਹੀਂ ਸੀ, ਕੋਈ ਧਾਰਮਿਕ ਉਪਦੇਸ਼ਕ ਨਹੀਂ ਸੀ, ਕੋਈ ਧਾਰਮਿਕ ਗ੍ਰੰਥ ਨਹੀਂ ਸੀ, ਤਾਂ ਸਭ ਤੋਂ ਪਹਿਲੇ ਜਿਸ ਮਨੁੱਖ ਦੇ ਅੰਦਰ ਪ੍ਰਭੂ ਮਿਲਣ ਦੀ ਪਿਆਸ ਪੈਦਾ ਹੋਈ ਹੋਵੇਗੀ, ਉਹ ਕਿਸ ਤਰ੍ਹਾਂ ਹੋਈ ਹੋਵੇਗੀ? ਦਰਅਸਲ ਇਕਾਗਰਤਾ ਦਾ ਰਸ, ਉਸ ਦਾ ਜਿਹੜਾ ਅਨੁਭਵ ਮਨੁੱਖ ਦੇ ਅੰਦਰ ਹੈ, ਉਸੇ ਹੀ ਅਨੁਭਵ ਤੋਂ ਪ੍ਰੇਰਣਾ ਲੈ ਕੇ ਜਪ ਤਪ ਮਨੁੱਖ ਨੇ ਆਰੰਭ ਕੀਤਾ ਹੋਣਾ ਹੈ। ਤੋ ਇਕਾਗਰਤਾ ਦਾ ਬੋਧ ਮਨੁੱਖ ਦੀ ਚੇਤਨਾ ਦੇ ਅੰਦਰ ਪਿਆ ਹੈ, ਕਿਉਂਕਿ ਇਕਾਗਰਤਾ ਮਾਤਾ ਦੇ ਗਰਭ ਵਿੱਚ ਇਸ ਦੇ ਕੋਲ ਸੀ, ਉਸ ਦਾ ਇਹ ਰਸ ਮਾਣ ਚੁੱਕਿਆ। ਭਾਈ ਸਾਹਿਬ ਕਹਿੰਦੇ ਨੇ ਜਨਮ ਲੈਂਦਿਆਂ ਹੀ ਲਿਵ ਟੁੱਟ ਗਈ, ਇਕਾਗਰਤਾ ਭੰਗ ਹੋ ਗਈ। ਰੋਵੈ ਰਤਨ ਗਵਾਏ ਕੇ ਮਾਇਆ ਮੋਹ ਹਨੇਰ ਗੁਬਾਰਾ, ਉਹ ਰੋਵੇ ਦੁੱਖ ਆਪਣਾ ਹੱਸ ਹੱਸ ਗਾਵੇ ਸਭ ਪਰਵਾਰਾ। ਉਹ ਆਪਣਾ ਦੁੱਖ ਰੋ ਰਿਹਾ ਹੈ, ਪਰਿਵਾਰ ਵਿੱਚ ਵਧਾਈਆਂ ਚੱਲ ਰਹੀਆਂ, ਲੱਡੂ ਵੰਡੇ ਜਾ ਰਹੇ ਨੇ, ਮੁੰਡੇ ਦਾ ਜਨਮ ਹੋਇਆ। ਪਰ ਭਾਈ ਸਾਹਿਬ ਕਹਿੰਦੇ ਨੇ ਉਸ ਰੋਂਦੇ ਹੋਏ ਬੱਚੇ ਨੂੰ ਤੇ ਪੁੱਛੋ ਉਹਦੇ ਦੁੱਖ ਦਾ ਮੂਲ ਕੀ ਹੈ। ਲਿਵ ਟੁੱਟ ਗਈ ਹੈ, ਧਿਆਨ ਭੰਗ ਹੋ ਗਿਆ, ਇਕਾਗਰਤਾ ਨਸ਼ਟ ਹੋ ਗਈ ਹੈ।
ਸਹਿਜੇ ਸਹਿਜੇ ਹੋਰ ਰੋਣੇ ਪੈਦਾ ਹੋ ਜਾਂਦੇ ਨੇ। ਪਹਿਲੇ ਪਿਆਰ ਰਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ। ਸਭ ਤੋਂ ਪਹਿਲੀ ਦਫਾ ਤੇ ਰੋਇਆ ਸੀ, ਇਕਾਗਰਤਾ ਭੰਗ ਹੋ ਗਈ। ਇਕਾਗਰਤਾ ਚਾਹੁੰਦਾ ਹੈ, ਟਿਕਾਓ ਚਾਹੁੰਦਾ ਹੈ, ਉਸ ਰਤਨ ਨੂੰ ਚਾਹੁੰਦਾ ਹੈ। ਪਰ ਹੁਣ ਰੋਇਆ ਹੈ ਦੁੱਧ ਵਾਸਤੇ, ਮਾਂ ਵਾਸਤੇ ਰੋਇਆ, ਫਿਰ ਖਿਡੌਣਿਆਂ ਵਾਸਤੇ ਰੋਇਆ, ਖੇਡਾਂ ਵਾਸਤੇ ਰੋਇਆ, ਹੋਰ ਵੱਡਾ ਹੋਇਆ, ਕੰਮ ਧੰਦਿਆਂ ਵਾਸਤੇ ਰੋਇਆ, ਤਾਲੀਮ ਵਾਸਤੇ ਰੋਇਆ, ਵਿਆਹ ਵਾਸਤੇ ਰੋਇਆ। ਫਿਰ ਇਸ ਦੇ ਬੱਚੇ ਹੋਏ ਨੇ, ਬੱਚਿਆਂ ਦੇ ਰੋਣੇ ਵੱਧ ਗਏ। ਇਤਨੇ ਰੋਣੇ ਇਕੱਠੇ ਹੋ ਗਏ ਕਿ ਸਭ ਤੋਂ ਪਹਿਲੀ ਦਫਾ ਇਹ ਜਿਹੜਾ ਰੋਇਆ ਸੀ, ਉਹ ਰੋਣਾ ਦਬ ਕੇ ਹੀ ਰਹਿ ਗਿਆ। ਮਨੁੱਖ ਇਸ ਵਾਸਤੇ ਹੀ ਸਤਸੰਗ ਦੇ ਵਿੱਚ ਆਉਂਦਾ ਹੈ ਕਿ ਸੰਸਾਰ ਦੇ ਇਹ ਸਾਰੇ ਰੋਣੇ ਇੱਕ ਪਾਸੇ ਕਰਕੇ ਉਸ ਰੋਣੇ ਨੂੰ ਨਵੇਂ ਸਿਰਿਓਂ ਸੁਰਜੀਤ ਕਰੀਏ ਜੋ ਜ਼ਿੰਦਗੀ ਦੇ ਵਿੱਚ ਜਨਮ ਲੈਂਦਿਆਂ ਪਹਿਲੀ ਦਫਾ ਰੋਏ ਸੀ। ਔਰ ਉਹ ਰੋਣਾ ਬੜਾ ਅਜ਼ੀਮ ਹੈ, ਬੜਾ ਮਹਾਨ ਹੈ। ਕਦੀ ਕਦਾਈ ਕਿਸੇ ਦੀ ਝੋਲੀ 'ਚ ਪੈਂਦਾ ਹੈ। ਹੂੰ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਓ। ਭਗਤ ਵੀ ਰੋ ਉੱਠਦੇ ਨੇ, ਪਰ ਉਦੋਂ ਰੋਂਦੇ ਨੇ ਜਦ ਸੰਸਾਰ ਦੇ ਸਾਰੇ ਰੋਣਿਆਂ ਨੂੰ ਇੱਕ ਪਾਸੇ ਕਰਦੇ ਨੇ, ਉਹ ਅਜ਼ੀਮ ਤੇ ਮਹਾਨ ਰੋਣਾ ਉਹਨਾਂ ਦੇ ਅੰਦਰੋਂ ਜਨਮ ਲੈ ਲੈਂਦਾ।